ਸਤਿ ਸ਼੍ਰੀ ਅਕਾਲ ਜੀ, ਮੈਂ ਦਵਿੰਦਰ ਸਿੰਘ, SultanpurLodhi Gagan seed store TalwandiChoudhriyaanRoad ਤੋਂ ਜੀ। ਜਿੱਦਾਂ ਕਿ ਆਪਾਂ ਟਾਈਮ ਟੂ ਟਾਈਮ ਤੁਹਾਨੂੰ ਨਵੀਂ ਤੋਂ ਨਵੀਂ ਵੈਰਾਈਟੀ ਦੇ ਨਾਲ ਇੰਟਰੋਡਿਊਸ ਕਰਵਾਉਂਦੇ ਆ ਬੀਆਂ ਦੇ ਨਾਲ, ਇਸ ਵਾਰੀ ਅੱਜ ਆਪਣੇ ਕੋਲ ਇੱਕ ਮੱਕੀ ਦੀ ਵੈਰਾਈਟੀ ਆਈ ਹੈ ਜੀ 3899 STAR NOVA। STAR NOVA company ਦੀ 3899 ਪ੍ਰੋਡਕਟ ਹੈ ਜੀ। ਬਹੁਤ ਸੋਹਣਾ ਪ੍ਰੋਡਕਟ ਹੈ ਇਹ ਵੀ। ਪਿਛਲੀ ਵਾਰੀ ਆਪਾਂ ਤੁਹਾਨੂੰ ਇੱਕ ਸਟਾਰ 700 ਵੈਰਾਈਟੀ ਦੇ ਨਾਲ ਇੰਟਰੋਡਿਊਸ ਕਰਵਾਇਆ ਸੀਗਾ। ਅੱਜ ਇਹ 3899 ਜਿਹੜੀ ਮੱਕੀ ਆ, ਆਪਾਂ ਇਹਦੀ ਓਪਨਿੰਗ ਕੀਤੀ ਹੈ ਜੀ। ਸਾਡਾ ਸਮੇਂ ਤੋਂ ਸਮੇਂ ਨਵੀਆਂ ਵੈਰਾਈਟੀਆਂ ਦੇ ਨਾਲ ਇੰਟਰੋਡਿਊਸ ਕਰਵਾਉਣ ਦਾ ਮਤਲਬ ਇਹ ਆ ਕਿ ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਕਿਸਾਨ ਵੀਰਾਂ ਦੀ ਇੱਕੋ ਹੀ ਡਿਮਾਂਡ ਹੁੰਦੀ ਆ ਵੀ ਜੇ ਕੋਈ ਵਧੀਆ ਪ੍ਰੋਡਕਟ ਚੱਲ ਜਾਂਦਾ ਆ ਤੇ ਉਹਨਾਂ ਦੀ ਸਿਰਫ ਉਹ ਪਹਿਲੀ ਚੋਇਸ ਬਣ ਜਾਂਦੀ ਆ। ਪਿਛਲੀ ਵਾਰੀ 1899, ਉਸ ਤੋਂ ਬਾਅਦ ਵਿੱਚ ਫਿਰ ਸਟਾਰ 700 ਵੈਰਾਈਟੀ ਆਪਣੀ ਜਿਹੜੀ ਆ ਉਸ ਦੀ ਭਾਰੀ ਮੰਗ ਹੋਈ ਸੀ। ਹੁਣ ਜ਼ਿਮੀਂਦਾਰ ਭਰਾ ਸਾਰਿਆਂ ਦੀ ਉਹ ਪਹਿਲੀ ਪਸੰਦ ਬਣੀ ਹੋਈ ਆ। ਅੱਜ ਆਪਾਂ ਇੰਟਰੋਡਿਊਸ ਕਰਵਾਇਆ ਜੀ 3899 ਦੇ ਨਾਲ, ਰਿਜ਼ਲਟ ਇਸ ਦਾ ਵੀ ਬਹੁਤ ਸੋਹਣਾ ਆਇਆ ਆ। ਸੋ ਜਿਹੜੀ ਮਾਰਕੀਟ ਦੇ ਵਿੱਚ ਇੱਕ ਵੈਰਾਈਟੀ ਦੀ ਭਾਰੀ ਮੰਗ ਹੁੰਦੀ ਆ, ਉਸ ਭਾਰੀ ਮੰਗ ਨੂੰ ਘਟਾਉਣ ਦਾ ਸਾਡਾ ਮਕਸਦ ਇਹ ਹੀ ਆ ਕਿ ਉਸ ਨੂੰ ਘਟਾਇਆ ਜਾ ਸਕੇ ਤਾਂ ਕਿ ਉਹਦੀ ਸ਼ਾਰਟੇਜ ਨਾ ਆਵੇ। ਕਿਸਾਨ ਵੀਰਾਂ ਨੂੰ ਇਹ ਸਾਡੀ ਅਪੀਲ ਹੁੰਦੀ ਆ ਕਿ ਜਿਹੜੀ ਕੋਈ ਨਵੀਂ ਵੈਰਾਈਟੀ ਆਉਂਦੀ ਆ, ਉਹਦਾ ਕਿੱਲਾ 2 ਕਿੱਲੇ ਟਰਾਇਲ ਦੇ ਤੌਰ ਤੇ ਲਗਾਇਆ ਜਾ ਸਕੇ ਅਤੇ ਤਾਂ ਕਿ ਜਿਹੜੇ ਦੂਜੇ ਪ੍ਰੋਡਕਟਾਂ ਦੀ ਸ਼ਾਰਟੇਜ ਆਉਂਦੀ ਆ, ਉਹ ਸ਼ਾਰਟੇਜ ਨੂੰ ਘਟਾਇਆ ਜਾ ਸਕੇ ਅਤੇ ਕਿਸਾਨ ਵੀਰਾਂ ਨੂੰ ਮਾਰਕੀਟ ਦੇ ਵਿੱਚ ਖੱਜਲ ਖਰਾਬ ਨਾ ਹੋਣਾ ਪਵੇ। ਸੋ ਬਹੁਤ ਵਧੀਆ ਵਧੀਆ ਵੈਰਾਈਟੀਆਂ ਹੋਰ ਵੀ ਆਈਆਂ ਨੇ, ਤੁਸੀਂ ਉਹਨਾਂ ਨੂੰ ਵੀ ਜ਼ਰੂਰ ਟਰਾਇਲ ਦੇ ਤੌਰ ਤੇ ਕਿੱਲਾ 2 ਕਿੱਲੇ ਜ਼ਰੂਰ ਲਾ ਕੇ ਦੇਖਿਆ ਕਰੋ। ਸੋ ਅਖੀਰ ਇਹੀ ਕਹਿਣਾ ਚਾਹੁੰਦੇ ਆ ਜੀ, ਤੁਸੀਂ ਇਹ ਵੈਰਾਈਟੀ ਵੀ ਟਰਾਇਲ ਦੇ ਤੌਰ ਤੇ ਜ਼ਰੂਰ ਕਿੱਲਾ 2 ਕਿੱਲੇ ਆਪਣੇ ਖੇਤ ਦੇ ਵਿੱਚ ਲਗਾਓ ਤਾਂ ਕਿ ਤੁਹਾਨੂੰ ਇਸ ਦਾ ਵੀ ਝਾੜ ਪਤਾ ਲੱਗ ਸਕੇ। ਵੈਰਾਈਟੀਆਂ ਬਹੁਤ ਵਧੀਆ ਨੇ। ਮੋਬਾਈਲ ਨੰਬਰ ਤੁਸੀਂ ਨੋਟ ਕਰ ਸਕਦੇ ਹੋ ਵਧੇਰੇ ਜਾਣਕਾਰੀ ਲਈ, 7837049971। ਇੱਕ ਵਾਰੀ ਫੇਰ ਜੀ ਮੋਬਾਈਲ ਨੰਬਰ ਰਿਪੀਟ ਕਰ ਰਹੇ ਹਾਂ, 7837049971। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਸਿੰਘ, ਪਿੰਡ ਚੰਨਣਵਿੰਡੀ, ਜ਼ਿਲ੍ਹਾ ਕਪੂਰਥਲਾ, ਤਹਿਸੀਲ SultanpurLodhi। ਮੈਂ ਪਿਛਲੇ ਕੋਈ 5-7 ਸਾਲ ਤੋਂ ਮੱਕੀ ਦੀ ਖੇਤੀ ਕਰ ਰਿਹਾ ਜੀ। ਮੈਂ ਪਿਛਲੀ ਵਾਰੀ ਆਪਣੇ ਸਟਾਰ ਨੋਵਾ ਸੀਡ ਦੀ ਜਿਹੜੀ ਤੁਸੀਂ ਪਿੱਛੇ ਦੇਖ ਰਹੇ ਹੋ ਪੈਕਟ 3899 ਮੱਕੀ ਆਂਦੀ ਆ ਜੀ, ਇਹ ਅਸੀਂ ਪਿਛਲੀ ਵਾਰੀ ਡੈਮੋ ਲਗਾਈ ਸੀਗੀ, ਜਿਹੜੀਆਂ ਕਿ ਬਹੁਤ ਹੀ ਨਾਮਵਰ ਕੰਪਨੀਆਂ ਦੇ ਬਰੋਬਰ ਲਗਵਾਈ ਸੀਗੀ। ਅਸੀਂ ਜੋ ਪਿਛਲੀ ਵਾਰੀ ਇਹ ਵੈਰਾਈਟੀ ਲਗਾਈ ਸੀ, ਇਹਦਾ ਉਹਨਾਂ ਨਾਲੋਂ ਕੁਇੰਟਲ ਤੋਂ 2 ਕੁਇੰਟਲ ਝਾੜ ਪਲੱਸ ਦੇ ਵਿੱਚ ਆਇਆ ਆ ਜੀ। ਮੈਂ ਕਿਸਾਨ ਵੀਰਾਂ ਨੂੰ ਇਹ ਕਹਿਣਾ ਚਾਹੁੰਦਾ ਵਾਂ, ਤੁਸੀਂ ਸਟਾਰ ਨੋਵਾ ਦੀ 3899 ਵੈਰਾਈਟੀ ਲਾ ਕੇ ਵੱਧ ਤੋਂ ਵੱਧ ਮੁਨਾਫਾ ਕਮਾ ਸਕਦੇ ਹੋ। ਠੀਕ ਹੈ ਜੀ। ਇੱਕ ਤੇ ਇਹਦਾ ਮੰਡੀਕਰਨ ਬਹੁਤ ਜ਼ਿਆਦਾ ਵਧੀਆ ਅਦਰ ਵੈਰਾਈਟੀਆਂ ਦੇ ਨਾਲੋਂ, ਰੰਗ ਬਹੁਤ ਗੂੜਾ ਆ ਜੀ, ਠੀਕ ਹੈ, ਪਲੱਸ ਇਹਦਾ ਟਾਂਡਾ ਬਹੁਤ ਮੋਟਾ ਆ, ਪੱਤਾ ਚੌੜਾ ਆ, ਟੁੱਟਦਾ ਨੀਗਾ, ਡਿੱਗਦਾ ਨੀਗਾ ਤੇ ਬਹੁਤ ਹੀ ਜ਼ਿਆਦਾ ਵਧੀਆ ਵੈਰਾਈਟੀ ਆ। ਤੁਸੀਂ ਗਗਨ ਸੀਡ ਸਟੋਰ ਦੇ ਉੱਤੇ ਪਹੁੰਚ ਕਰਕੇ 3899 ਮੱਕੀ ਪਰਚੇਜ ਕਰਕੇ ਵੱਧ ਤੋਂ ਵੱਧ ਲਾਹਾ ਲੈ ਸਕਦੇ ਹੋ। ਸਾਡਾ ਇਹਨਾਂ ਦੇ ਨਾਲ ਘੱਟੋ ਘੱਟ 15 ਤੋਂ 20 ਸਾਲ ਦਾ ਜਿਹੜਾ ਵਿਸ਼ਵਾਸ ਬਣਿਆ ਹੋਇਆ ਆ। ਤੁਸੀਂ ਇੱਕ ਵਾਰੀ ਵਿਜ਼ਿਟ ਕਰਕੇ 3899 ਵੈਰਾਈਟੀ ਜ਼ਰੂਰ ਲਾਓ। ਧੰਨਵਾਦ।
ਹਾਂਜੀ ਸਰ, ਮੈਂ ਸਰਦਾਰ ਬਲਵੀਰ ਸਿੰਘ, ਪਿੰਡ ਗੋਪੀਪੁਰ, ਜ਼ਿਲ੍ਹਾ ਕਪੂਰਥਲਾ। ਮੈਂ ਭਾਜੀ ਹੁਣਾਂ ਤੋਂ, ਗਗਨ ਭਾਈ ਹੁਣਾਂ ਤੋਂ ਬਹੁਤ ਦੇਰ ਦਾ ਆ ਰਿਹਾ, ਬੀਜ ਲੈਂਦਾ ਰਿਹਾ ਇਹਨਾਂ ਤੋਂ ਕਾਫੀ ਦੇਰ ਤੋਂ। ਇਹਨਾਂ ਦਾ ਅੱਜ ਪਹਿਲਾਂ ਹੀ 1899 ਲਾਉਂਦੇ ਰਹੇ ਸੀਗੇ, ਅੱਜ ਇਹਨਾਂ ਦਾ ਬੀਜ ਨਵਾਂ ਹੀ ਆਈ ਵੈਰਾਈਟੀ, ਉਹ ਐਤਕੀ ਲਾਵਾਂਗੇ ਜੀ ਉਹ।
ਸਟਾਰ ਦੀ ਹੈ ਜੀ ਉਹ 3899 ਜੀ ਉਹ, ਤੇ ਐਤਕੀ ਅਸੀਂ ਪਹਿਲੀ ਵਾਰ ਲਾ ਰਹੇ ਆ। ਇਹਨਾਂ ਦਾ ਬੀਜ ਬਹੁਤ ਵਧੀਆ ਵਾ ਤੇ ਉੱਦਾਂ ਵੀ ਜਿੱਦਾਂ ਮਾਰਕੀਟ ਦੇ ਨਾਲ ਹੀ ਇਹ ਚੱਲਦੇ ਪਏ ਆ, ਕੋਈ ਇਹਨਾਂ ਦਾ ਕੋਈ ਬਲੈਕ ਵਿੱਚ ਨਹੀਂ ਆਉਂਦਾ ਜਿੱਦਾਂ ਨਾ ਇਹਨਾਂ ਦਾ ਵੀ, ਜਿੱਦਾਂ ਆਮ ਦੁਕਾਨਾਂ ਵਾਲੇ ਬਹੁਤ ਲੁੱਟ ਕਰਦੇ ਪਏ ਆ। ਉਹ 2500 ਵਾਲੀ ਥੈਲੀ ਦਾ ਹੁਣ 2800 ਰੁਪਈਆ ਵੀ ਲਾਈ ਜਾਂਦੇ ਰੇਟ। ਉਹ ਭਾਜੀ ਸਾਡੇ ਤੋਂ ਬੀਜ ਹੈ ਨਹੀਂ ਜੀ, ਉਹਨਾਂ ਨੂੰ ਆਪਾਂ 2800 ਰੁਪਈਆ ਦੇ ਦਿੰਦੇ ਆ ਤੇ ਉਹ ਬੀਜ ਕੱਢ ਕੇ ਅੰਦਰੋਂ ਦੇ ਵੀ ਦਿੰਦੇ ਆ ਸਾਨੂੰ। ਤੇ ਇਸ ਤਰ੍ਹਾਂ ਦੇ ਹੀ ਕਹਿਣਾ ਚਾਹੁੰਦੇ ਆ ਵੀ ਆਪਣੇ ਵੀ ਜੇ ਕੋਈ ਸਾਡਾ ਕੰਪਨੀ ਵਾਲਾ ਵੀਰ ਸੁਣਦਾ ਹੋਵੇ ਗੱਲ, ਇਹ ਜਿਹੜੀ ਲੁੱਟ ਹੋ ਰਹੀ ਹੈ ਕਿਸਾਨਾਂ ਦੀ, ਇਹ ਨਾ ਹੋਵੇ। ਇਹ ਲੁੱਟ ਨਾਲ ਕਿਸਾਨ ਬਹੁਤ ਥੱਲੇ ਜਾ ਰਿਹਾ ਹੈ ਜੀ ਇਸ ਟਾਈਮ। ਧੰਨਵਾਦ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਤੀਰਥਪਾਲ ਸਿੰਘ, ਡਿਸਟ੍ਰਿਕਟ ਪਟਿਆਲੇ ਤੋਂ। ਅੱਜ ਮੈਂ SultanpurLodhi ਗਗਨ ਸੀਡ ਸਟੋਰ ਤੇ ਆਇਆ ਸੀ, ਪਰ ਮੈਂ ਅੱਜ ਮੇਰਾ ਆਉਣ ਦਾ ਇੱਥੇ ਪਰਪਸ ਇਹ ਸੀ, ਮੈਂ ਦੇਖਿਆ ਕਿ ਅੱਜ ਕੱਲ੍ਹ ਕਿਸਾਨ ਵੀਰੋ ਤੁਸੀਂ ਪੁਰਾਣੀਆਂ ਵੈਰਾਈਟੀਆਂ ਮੱਕੀ ਨੂੰ ਬਹੁਤ ਜ਼ਿਆਦਾ ਪ੍ਰਪੇਅਰ ਕਰ ਰਹੇ ਹੋ, ਪਰ ਮੈਂ ਜਦੋਂ ਇੱਥੇ ਗਗਨ ਸੀਡ ਤੇ ਆ ਕੇ ਪਹੁੰਚਿਆ ਤਾਂ ਮੈਂ ਦੇਖਿਆ ਕਿ ਭਾਜੀ ਇਹਨਾਂ ਕੋਲ ਬਹੁਤ ਸਾਰੀਆਂ ਵੈਰਾਈਟੀਆਂ ਸਨ, ਨਵੀਆਂ ਨਵੀਆਂ ਵੈਰਾਈਟੀਆਂ ਸਨ। ਤੇ ਆ ਕੇ ਗੱਲਬਾਤ ਕੀਤੀ ਕਿ ਉਹ ਕਹਿੰਦੇ ਕਿ ਇਹਨਾਂ ਦਾ ਨਵੀਆਂ ਵੈਰਾਈਟੀਆਂ ਦਾ ਝਾੜ ਬਹੁਤ ਜ਼ਿਆਦਾ। ਮੇਰੇ ਆਉਣ ਦਾ ਪਰਪਸ ਤਾਂ ਤੁਹਾਨੂੰ ਮੈਸੇਜ ਦੇਣ ਦਾ ਇਹ ਹੈ ਕਿ ਤੁਸੀਂ ਜ਼ਿਆਦਾ ਪੁਰਾਣੀਆਂ ਵੈਰਾਈਟੀਆਂ ਨੂੰ ਪ੍ਰਪੇਅਰ ਕਰਕੇ ਉਹਨਾਂ ਨੂੰ ਬਲੈਕ ਵਿੱਚ ਨਾ ਲੈ ਕੇ ਜਾਓ। ਪਰ ਮੈਂ ਕਿਸਾਨ ਵੀਰਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਤੁਸੀਂ ਗਗਨ ਸੀਡ ਤੇ ਪਹੁੰਚੋ ਅਤੇ ਕੁਛ ਨਾ ਕੁਛ ਨਵੀਆਂ ਵੈਰਾਈਟੀਆਂ ਜਿਵੇਂ ਸਾਡੇ ਕੋਲ ਆਈਆਂ ਨੇ ਅਤੇ ਉਹਦਾ ਕਿੱਲਾ ਦੋ ਕਿੱਲਾ ਲਾ ਕੇ ਤੁਸੀਂ ਦੇਖੋ ਕਿ ਸਾਡੇ ਖੇਤਾਂ ਦੇ ਵਿੱਚ ਝਾੜ ਕਿਵੇਂ ਦਾ ਆ ਰਿਹਾ ਹੈ ਤੇ ਕਿਵੇਂ ਦਾ ਸਾਨੂੰ ਮੁਨਾਫਾ ਮਿਲ ਰਿਹਾ ਹੈ। ਧੰਨਵਾਦ ਜੀ ਸਾਰਿਆਂ ਦਾ।